ਵੈਸੇ ਆਪਾਂ ਦੁਨਿਆਵੀ ਤੌਰ ਤੇ ਅਕਸਰ ਆਪਣੇ ਬੱਚਿਆਂ ਦੇ ਜਨਮ ਦਿਨ ਮਨਾਉਂਦੇ ਰਹਿੰਦੇ ਹਾਂ। ਅੱਜ ਕੱਲ੍ਹ ਤਾਂ ਸਿਆਣਿਆਂ ਦੇ ਵੀ, ਵੱਡਿਆਂ ਦੇ ਵੀ ਜਨਮ ਦਿਨ ਮਨਾਏ ਜਾਂਦੇ, ਬਜ਼ੁਰਗਾਂ ਦੇ ਵੀ ਮਨਾਉਣ ਲੱਗ ਪਏ ਨੇ ਬੱਚੇ। ਬਜ਼ੁਰਗ ਦਾ ਜਨਮ ਦਿਨ ਹੁੰਦਾ ਹੈ, ਭਾਵੇਂ ਬਜ਼ੁਰਗ ਨੂੰ ਪਤਾ ਵੀ ਨਾ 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 ਹੋਵੇ ਤੇ ਬੱਚੇ ਆਪੇ ਹੀ ਮਿੱਥ ਲੈਂਦੇ ਨੇ, ਬਾਪੂ ਤੇਰਾ ਜਨਮ ਕਦੋਂ ਹੋਇਆ ਸੀ? ਉਹ ਕਹਿੰਦਾ ਵੀ ਬਹੁਤਾ ਤੇ ਮੈਨੂੰ ਪਤਾ ਨਹੀਂ, ਇੰਨਾ ਕੁ ਪਤਾ ਵੀ ਮਾਘ ਦਾ ਮਹੀਨਾ ਸੀ। ਉਹ ਕਹਿੰਦੇ ਚੱਲ ਆਪਾਂ ਨਾ ਜਿਹੜਾ ਪਹਿਲਾ ਐਤਵਾਰ ਆਊਗਾ ਉਹੀ ਮਿੱਥ ਲਈ। ਬੱਚੇ ਲੈ ਆਉਂਦੇ ਨੇ, ਕੇਕ ਲੈ ਆਉਂਦੇ ਨੇ, ਬਜ਼ੁਰਗ ਦਾ ਜਨਮ ਦਿਨ ਮਨਾਓ। ਪਰ ਕਦੇ ਸੋਚਿਆ ਹੈ, ਜਦੋਂ ਅਸੀਂ ਆਪਣਾ ਜਨਮ ਦਿਨ ਮਨਾਉਂਦੇ ਆ ਨਾ, ਤੇ ਉਹ ਕੇਕ ਲੈ ਆਉਂਦੇ ਆ, ਉਹਦੇ ਉੱਤੇ ਮੋਮਬੱਤੀਆਂ ਲਾਈਆਂ ਹੁੰਦੀਆਂ ਨੇ, ਫਿਰ ਕਹਿੰਦੇ ਫੂਕ ਮਾਰੋ। ਕਦੇ ਸੋਚਿਆ ਜੇ ਵੀ ਉਹ ਜਿਹੜੀ ਫੂਕ ਕਿਉਂ ਮਾਰਦੇ ਆ, ਉਹਦਾ ਕੀ ਮਤਲਬ ਹੈ? ਅੱਗੇ ਹੁੰਦਾ ਨਾ ਛੋਟਾ ਬੱਚਾ ਹੋਣਾ ਵੀ ਚਾਰ ਸਾਲ ਦਾ, ਚਾਰ ਮੋਮਬੱਤੀਆਂ ਲਾ ਦੇਣੀ, ਪੰਜ ਸਾਲ ਦਾ ਪੰਜ ਮੋਮਬੱਤੀਆਂ ਲਾ ਦੇਣੀ। ਉਹ ਵੀ ਵੀਹ ਪੱਚੀ ਕੌਣ ਲਾਵੇਗਾ, ਤੀਹ ਕੌਣ ਲਾਵੇਗਾ, ਉਹ ਫੇਰ ਇੱਕ ਅੱਧੀ ਲਾ ਲਈ। ਅੱਜ ਕੱਲ੍ਹ ਇਹ ਵੀ ਆ ਗਿਆ ਵੀ ਤੀਹ ਹੋਣ ਤੇ ਤੀਹ ਲਿਖਿਆ ਹੁੰਦਾ ਮੋਮਬੱਤੀ ਦੇ ਉੱਤੇ, ਤਿੰਨ ਤੇ ਜ਼ੀਰੋ ਵਾਲੀ। ਫੂਕ ਮਾਰੋ ਕਿਉਂ? ਮੇਰੀ ਉਹ ਭੈਣੋ, ਮੇਰੇ ਵੀਰੋ, ਉਹਦਾ ਮਤਲਬ ਹੈ ਵੀ ਤੀਹ ਸਾਲ ਫੂਕ ਦਿੱਤੇ ਤੂੰ ਆਪਣੀ ਜ਼ਿੰਦਗੀ ਦੇ, ਇਹ ਮਤਲਬ ਹੈ। ਹੋਰ ਉਹਦਾ ਕੀ ਮਤਲਬ ਹੈ? ਜਦੋਂ ਦਸ ਮੋਮਬੱਤੀਆਂ, ਦਸਾਂ ਸਾਲਾਂ ਦਾ ਬੱਚਾ ਹੈ, ਫੂਕ ਮਾਰੀ ਚਲੋ ਤੇ ਬੱਚਾ ਹੈ। ਜਦੋਂ ਹੁਣ ਪੱਚੀਆਂ ਦਾ, ਤੀਹਾਂ ਦਾ ਹੋ ਗਿਆ, ਚਾਲੀਆਂ ਦਾ ਹੋ ਗਿਆ, ਉਹਨੂੰ ਕਹਿੰਦੇ ਫੂਕ ਮਾਰ। ਉਹਦਾ ਮਤਲਬ ਇਹ ਹੈ ਵੀ ਚਾਲੀ ਸਾਲ ਆਪਣੀ ਜ਼ਿੰਦਗੀ ਦੇ ਫੂਕ ਦਿੱਤੇ, ਖਤਮ ਕਰ ਦਿੱਤੇ, ਨਸ਼ਟ ਕਰ ਦਿੱਤੇ। ਕੀ ਖੱਟਿਆ? ਇਹਦਾ ਲੇਖਾ ਜੋਖਾ ਕੀ ਹੈ? ਪੁੱਛ ਕੇ ਵੇਖੋ ਆਪਣੇ ਆਪ ਨੂੰ, ਮੈਂ ਜ਼ਿੰਦਗੀ 'ਚ ਕੀ ਖੱਟਿਆ? ਅਕਸਰ ਸਾਰੇ ਰੋਈ ਜਾਂਦੇ ਆ, ਮੈਂ ਕੁਝ ਵੀ ਨਹੀਂ ਖੱਟਿਆ, ਕੁਝ ਵੀ ਨਹੀਂ ਖੱਟਿਆ। ਕਿਸੇ ਬੰਦੇ ਨੂੰ ਬੜਾ ਮਾਣ ਹੁੰਦਾ ਹੈ, ਮੈਂ ਬੜੀ ਕਮਾਈ ਕੀਤੀ, ਬੜੀ ਕਮਾਈ ਕੀਤੀ। ਜਦੋਂ ਸੱਠਾਂ ਤੋਂ ਟੱਪ ਜਾਂਦਾ ਨਾ, ਸੱਤਰਾਂ ਦੇ ਨੇੜੇ ਪਹੁੰਚ ਜਾਏ ਨਾ, ਅਵਲ ਤਾਂ ਅੱਜ ਕੱਲ੍ਹ ਤਾਂ ਉਹ ਤੋਂ ਵੀ ਪਹਿਲਾਂ ਹੀ ਤੈਨੂੰ ਮਾਣ ਹੋਵੇਗਾ ਮੈਂ ਬੜੀ ਕਮਾਈ ਕੀਤੀ। ਪੁੱਛ ਆਪਣੇ ਨਿਆਣਿਆਂ ਨੂੰ ਭਲਾ, ਉਹ ਕਹਿੰਦੇ ਬਾਪੂ ਤੂੰ ਕੀਤਾ ਹੀ ਕੀ ਹੈ? ਉੱਥੇ ਹੀ ਉਹ ਬਹਿ ਜਾਂਦਾ ਵੀ ਮੈਂ ਕੀਤਾ ਕੀ, ਕਹਾਣੀ ਖਤਮ ਹੋ ਗਈ ਸਾਰੀ। ਆਪਾਂ ਆਪਣੇ ਜਨਮ ਦਿਨ ਮਨਾਉਨੇ ਆ, ਆਪਣੇ ਬੱਚਿਆਂ ਦੇ ਜਨਮ ਦਿਨ ਮਨਾਉਨੇ ਆ, ਕਦੇ ਵਿਚਾਰ ਕੇ ਵੇਖੋ, ਉਹ ਭਲਿਆ ਪੁਰਖਾ ਤੂੰ ਦੁਨੀਆ ਤੇ ਆਇਆ ਏ, ਆ ਕੇ ਕੀਤਾ ਕੀ ਊ? ਦੁਨੀਆ ਦੇ ਬੋਝ ਬਣ ਗਿਆ। ਅੱਜ ਕੱਲ ਕੀ ਵੇਹਨੇ ਆ, ਬੱਚੇ ਛੋਟੇ ਛੋਟੇ ਆ, ਬੱਚੇ ਬੈਠੇ ਨੇ, ਬੱਚੇ ਮਾਂ ਬਾਪ ਨੂੰ ਐਵੇਂ ਟਰੀਟ ਕਰਨ ਲੱਗ ਪਏ ਜਿਵੇਂ ਨੌਕਰ ਹੋਵੇ।
ਉੱਥੇ ਸਾਹਿਬ ਬਣ ਕੇ ਬੈਠੇ ਨੇ, ਮਾਂ ਪਾਣੀ ਫੜਾਵੇ, ਮਾਂ ਹੀ ਚਾਹ ਫੜਾਵੇ, ਲਾਗੇ ਚੀਜ਼ ਪਈ ਹੋਵੇ, ਨਿਆਣਾ ਆਵਾਜ਼ ਮਾਰਦਾ ਮਾਂ ਨੂੰ, ਉਹ ਫੜ ਕੇ ਆ ਤੇਰੇ ਲਾਗੇ ਹੀ ਪਈ ਸੀ। ਬੱਚੇ ਐਵੇਂ ਕਰਨ ਲੱਗ ਪਏ ਨੇ ਜਿਵੇਂ ਨੌਕਰ ਹੋਣ ਮਾਂ ਬਾਪ। ਸੰਗਤ ਜੀ, ਆ ਜਿਹੜੇ ਤੁਸੀਂ ਸਿਆਣੇ ਬੈਠੇ ਹੋ, ਜਦੋਂ ਛੋਟੇ ਸਾਂ ਤੇ ਕਿਲੋਮੀਟਰ ਦੂਰ ਵੀ ਹੋ ਨਾ ਖੇਤ, ਤੇ ਮਾਂ ਕਵੇ ਵੀ ਜਾ ਮੇਰਾ ਪੁੱਤ ਚਾਹ ਫੜਾ ਕੇ ਆ, ਇਹਨੂੰ ਕੰਮ ਨਹੀਂ ਸੀ ਗਿਣਿਆ ਜਾਂਦਾ, ਇਹਨੂੰ ਕੰਮ ਨਹੀਂ ਸੀ ਗਿਣਿਆ ਜਾਂਦਾ। ਲੈ ਉਸੇ ਚਾਹ ਹੀ ਫੜਾ ਕੇ ਆਇਆ ਨਾ, ਕਿਹੜਾ ਕੰਮ ਹੈ ਇਹ, ਕੋਈ ਕੰਮ ਨਹੀਂ। ਤੇ ਅੱਜ ਕੱਲ ਰਸੋਈ ਦੇ ਵਿੱਚੋਂ ਮਾਂ ਕਵੇ ਨਾ ਵੀ ਗਲਾਸ ਵਿੱਚ ਚਾਹ ਪਾ ਕੇ ਤੇ ਉਹ ਦੂਜੇ ਕਮਰੇ 'ਚ ਆਪਣੀ ਦਾਦੀ ਨੂੰ ਫੜਾਇਆ, ਇਹ ਵੀ ਕੰਮ ਹੈ। ਇਹਦਾ ਮਤਲਬ ਅਸੀਂ ਦੁਨੀਆ ਤੇ ਬੋਝ ਬਣ ਗਏ, ਸੰਸਾਰ ਤੇ ਬੋਝ ਬਣ ਗਏ, ਆਪਣੇ ਮਾਂ-ਬਾਪ ਦੇ ਬੋਝ, ਆਪਣੇ ਪਿੰਡ ਤੇ ਬੋਝ, ਆਪਣੇ ਦੇਸ਼ ਤੇ ਬੋਝ, ਆਪਣੀ ਕੌਮ ਤੇ ਬੋਝ, ਬੋਝ ਹੀ ਬਣ ਗਏ। ਸਾਡਾ ਕਾਹਦਾ ਜਨਮ ਦਿਨ, ਸਾਡੇ ਆਉਣ ਦੇ ਉੱਤੇ ਕਾਹਦੀ ਵਧਾਈ, ਇਹ ਤੇ ਭਾਰ ਪਾ ਦਿੱਤਾ ਨਾ ਆ ਕੇ ਅਸਾਂ। ਜਿੰਮੀ ਪੁੱਛੇ ਅਸਮਾਨ, ਫਰੀਦਾ ਖੇਵਟ ਕਿਨ ਗਏ, ਜਾਲਣ ਗੋਰਾਂ ਨਾਲ ਉਲਾਮੇ ਜੀ ਸਹੀ। ਕਿਆ ਤੈਂ ਖੱਟਿਆ ਕਹਾਂ ਗਵਾਇਆ, ਚਲੋ ਸਿਤਾਬ, ਸਿਤਾਬ ਦਰ ਤੇ ਛੇਤੀ। ਉਹ ਵੀ ਜਿਹੜੇ ਲੈਣ ਆਉਂਦੇ ਨੇ ਨਾ, ਉਹ ਕਹਿੰਦੇ ਚਲੋ ਸਿਤਾਬ ਦੀਵਾਨ ਬੁਲਾਇਆ, ਛੇਤੀ ਛੇਤੀ ਚੱਲ ਤੈਨੂੰ ਆਵਾਜ਼ ਪੈ ਗਈ ਐ। ਉਹ ਤੇ ਜਾ ਕੇ ਹੁਣ ਦੱਸ ਕੀ ਖੱਟਿਆ ਤੇ ਕੀ ਗਵਾਇਆ। ਉਹ ਤੇ ਜਾ ਕੇ ਫਿਰ ਬੰਦਾ ਦੱਸਣ ਜੋਗਾ ਨਹੀਂ ਵੀ ਮੈਂ ਕੀ ਖੱਟਿਆ, ਗਵਾਇਆ ਹੀ ਗਵਾਇਆ, ਗਵਾਇਆ ਹੀ ਗਵਾਇਆ। ਜਨਮ ਦਿਨ ਕਿੰਨਾਂ ਦੇ ਮਨਾਏ ਸਫਲੇ ਨੇ? ਸੱਚੇ ਪਾਤਸ਼ਾਹ ਜੀ ਦੀ ਬਾਣੀ ਕਹਿੰਦੀ ਹੈ ਜਿਹੜੇ ਪਰਉਪਕਾਰੀ ਆਏ, ਜਨਮ ਮਰਨ ਦੋਹੁ ਹੂੰ ਮੈਂ ਨਾਹੀ, ਜਨ ਪਰਉਪਕਾਰੀ ਆਏ। ਉਹ ਪਰਉਪਕਾਰੀ ਜਨ ਕੌਣ ਨੇ? ਮਹਾਰਾਜ ਜੀ ਨੇ ਆਖਿਆ ਉਹਨੇ ਦੁਨੀਆ ਤੋੜੇ ਬੰਧਨਾ, ਅੰਨ ਪਾਣੀ ਥੋੜਾ ਖਾਇਆ, ਅੰਨ ਪਾਣੀ ਥੋੜਾ ਖਾਇਆ ਤੇ ਦੁਨੀਆ ਤੋੜੇ ਬੰਧਨਾ, ਸੰਸਾਰ ਦੇ ਬੰਧਨ ਕੱਟ ਦਿੱਤੇ। ਅੰਨ ਪਾਣੀ ਵੱਲ ਧਿਆਨ ਨਹੀਂ ਸੀ, ਉਹਨਾਂ ਦਾ ਧਿਆਨ ਸੀ ਸੰਸਾਰ ਦੇ ਬੰਧਨ ਕੱਟਣ ਵੱਲ। ਐਸੇ ਬੰਧਨ ਕੱਟਣ ਹਾਰੇ ਪਰਉਪਕਾਰੀ ਸਤਿਗੁਰੂ ਦੇ ਪਰਉਪਕਾਰੀ ਸਿੱਖ, ਬੰਦੀ ਛੋੜ ਗੁਰੂ ਦੇ ਬੰਦੀ ਛੋੜ ਸਿੱਖ, ਯੋਧੇ ਸੂਰਮੇ ਤਤ ਬੇਤੇ ਬ੍ਰਹਮ ਗਿਆਨੀ, ਕਲਮ ਤੇ ਖੰਡੇ ਦੇ ਧਨੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਜਿਨ੍ਹਾਂ ਦੇ ਬਾਬਤ ਫਿਰ ਗੁਰੂ ਕੀ ਬਾਣੀ ਦੇ ਬਚਨ ਇਹ ਢੁਕਦੇ ਨੇ, ਆਇਆ ਤਿਨ ਕਾ ਸਫਲ ਹੈ ਪਰ ਉਪਕਾਰੀ ਹੋਏ। ਉਹਨਾਂ ਤੇ ਇਹ ਬਚਨ ਢੁਕਦੇ ਨੇ। ਬਾਬਾ ਫਰੀਦ ਸਾਹਿਬ ਜੀ ਕਹਿੰਦੇ ਨੇ ਕਿ ਉਹਨਾਂ ਦਾ ਜਗਤ ਵਿੱਚ ਆਇਆ ਸਫਲਾ ਹੈ, ਤਿਨ ਧੰਨ ਜਣੇਂਦੀ ਮਾਉ ਆਏ ਸਫਲ ਸੇ।
ਉਹਨਾਂ ਮਹਾਂਪੁਰਖਾਂ ਦਾ ਜਨਮ ਦਿਨ ਮਨਾਉਣਾ ਸਫਲਾ ਹੈ, ਕਿਉਂਕਿ ਉਹ ਜਗਤ ਤੇ ਆਏ, ਉਹਨਾਂ ਸੰਸਾਰ ਦਾ ਭਾਰ ਆਪਣੇ ਮੋਢਿਆਂ ਤੇ ਚੁੱਕਿਆ। ਉਹ ਆਏ, ਉਹਨਾਂ ਜਗਤ ਵਿੱਚ ਸੁੱਖ ਵਰਤਾਇਆ, ਸ਼ਾਂਤੀ ਵਰਤਾਈ, ਜਗਤ ਦੇ ਦੁੱਖ ਘਟਾਏ, ਸੰਸਾਰ ਦੀਆਂ ਪਰੇਸ਼ਾਨੀਆਂ ਘਟਾਈਆਂ। ਜਨਮ ਦਿਨ ਉਹਦਾ ਮਨਾਇਆ ਸਫਲਾ ਜਿਹਨੇ ਜਗਤ ਵਿੱਚ, ਸੰਸਾਰ ਵਿੱਚ ਆ ਕੇ ਪਰਉਪਕਾਰ ਕੀਤਾ, ਤੇ ਜਿਹੜਾ ਕੇਵਲ ਬੋਝ ਬਣ ਗਿਆ ਮੇਰੇ ਵਰਗਾ, ਉਹਦਾ ਕਾਹਦਾ ਜਨਮ ਦਿਨ? ਉਹ ਤਾਂ ਮੋਮਬੱਤੀ ਨੂੰ ਫੂਕ ਮਾਰ ਕੇ ਫਿਰ ਇਹੀ ਦੱਸਣਾ ਹੁੰਦਾ ਹੈ ਵੀ ਸੱਜਣਾ ਲੈ ਇੰਨੇ ਸਾਲ ਫੂਕ ਦਿੱਤੇ ਈ, ਕੁਝ ਨਹੀਂ ਖੱਟਿਆ।